ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ ਹੈਗਾ, ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ ਸਵੇਰ ਦੀ। ਤੇ 7:30, 7:15 ਦਾ ਟਾਈਮ ਹੈਗਾ। ਭਿੰਡੀਆਂ ਆਪਣੀ ਬਾੜੀ ਚੋਂ ਥਿਆ ਗਈਆਂ ਨੇਗੀਆਂ। ਜਿਹੜੀਆਂ ਦੋ ਕੁ ਉਹ ਮੁੱਲ ਜੇ ਦੀਆਂ ਪਈਆਂ ਤੀਆਂ, ਉਹ ਭਿੰਡੀਆਂ ਤੇ ਆਪਣੀਆਂ ਘਰ ਵਾਲੀਆਂ ਭਿੰਡੀਆਂ 'ਚ ਦੇਖੋ ਫਰਕ ਕਿੰਨਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ, ਹੁਣ ਪੂੰਝ ਲਾਂਗੇ। ਉਹ ਮਸ਼ੀਨ 'ਚ ਮੈਂ ਕੱਪੜੇ ਪਾਏ, ਬਾਹਰਲਾ ਵਿਹੜਾ ਸੰਭਰੇ, ਇੱਧਰ ਝਾੜੂ ਲੱਗ ਗਿਆ ਸਾਰੇ। ਤੇ ਬਸ ਆਪਾਂ ਹੁਣ ਸਬਜ਼ੀ ਦੀ ਤਿਆਰੀ, ਸਬਜ਼ੀ ਬਣਾਉਣੀ, ਸਬਜ਼ੀ ਪਈ ਹੈ ਥੋੜ੍ਹੀ ਜਿਹੀ ਬਣਾਉਣੀ। ਫੁੱਫੜ ਜੀ ਆਏ ਹੋਏ ਨੇ ਕੱਲ੍ਹ ਦੇ ਮੱਝ ਨੂੰ ਦੇਖਣ। ਦੇਖੋ, 100 ਚੋਂ 5 ਕੁ ਪੈਸੇ ਫਰਕ ਪਿਆ। ਤੇ ਅਸੀਂ ਵੀ ਅਰਦਾਸ ਕਰਦੇ ਹਾਂ, ਤੁਸੀਂ ਵੀ ਹਨਾ ਸਾਰੇ ਵੀਰ ਭੈਣਾਂ ਹਨਾ ਅਰਦਾਸ ਕਰਿਓ ਮੱਝ ਲਈ। ਤੇ ਮੱਝ ਆਪਣੀ ਬਹੁਤ ਤੰਗ ਕਰਦੀ ਆਪਾਂ ਨੂੰ। ਤੇ ਆਪਣੀਆਂ ਭੈਣ ਭਾਈ ਹੁੰਦਾ ਜਿਹੜਾ ਇੱਕ ਦੂਜੇ ਦੀ ਮਦਦ ਲਈ ਕਰਦਾ ਹਨਾ ਅਰਦਾਸ। ਤੁਸੀਂ ਵੀ ਸਾਰੇ ਭੈਣ ਭਾਈ ਅਰਦਾਸ ਕਰਿਓ। ਇੰਨਾ ਫਿਕਰ ਕਰਦੇ ਹੋ ਮੱਝ ਦਾ, ਹਰ ਰੋਜ਼ ਇੰਨੇ ਇੰਨੇ ਕਮੈਂਟ ਆਉਂਦੇ ਨੇ, ਤੁਸੀਂ ਆਹ ਪਾ ਲਓ, ਤੁਸੀਂ ਆਹ ਪਾ ਲਓ, ਸਾਰਾ ਕੁਛ ਆਪਾਂ ਪਾ ਪਾ ਦੇਖ ਲਿਆ, ਜਿਵੇਂ ਕੋਈ ਕਹੀ ਜਾਂਦਾ ਉਵੇਂ ਕਰੀ ਜਾਂਦੇ ਆ ਹਨਾ। 3 ਸਾਲ ਹੋ ਗਏ ਵਿਚਾਰੀ ਨੂੰ, ਬਾਈ ਪੁੱਤਾਂ ਵਾਂਗੂ ਪਾਲੀ ਸੀ, ਹੁਣ ਨਾ ਐਂ ਵੇਚਣ ਨੂੰ ਵੀ ਨੀ ਜੀ ਕਰਨਾ ਹੈਗਾ ਵੀ ਵੇਚ ਦਈਏ। ਤੇ ਵਾਹਿਗੁਰੂ ਕਰੇ ਧਾਰੀ ਪੈ ਜੇ ਆਪਣੀ ਮੱਝ। ਤੇ ਬਹੁਤ ਟੈਨਸ਼ਨ ਹੋਈ ਪਈ ਹੈ ਜੀ ਮੱਝ ਦੀ, ਸਾਰਾ ਟੱਬਰ ਬਦੀਨ ਹੋਇਆ ਪਿਆ ਵਾ। ਬਸ ਇੱਕ ਵਲੌਗ ਐਂ ਬਣਾ ਲੈਣਾ, ਜੀ ਨਹੀਂ ਕਰਦਾ ਹੈਗਾ ਜਮੀ ਵੀ, ਕਾਸੇ ਕੰਮ ਨੂੰ ਜੀ ਨਹੀਂ ਕਰਦਾ ਹੈਗਾ। ਬਸ ਇੱਕ ਸਰਦਾ ਨਹੀਂ ਕੰਮ ਕਰੇ ਬਿਨਾਂ। ਪਹਿਲਾਂ ਕਈ ਦਿਨ ਤਰਸੇਮ ਦੀ ਮੱਝ ਕਰਕੇ ਮੂਡ ਖਰਾਬ ਰਿਹਾ, ਉਹਦੀ ਮੱਝ ਉਦੋਂ ਮਰ ਗਈ ਸੀ। ਫਿਰ ਚੱਲ ਐਂ ਹੋ ਗਿਆ ਵੀ ਚੱਲ ਵੀ ਜਵਾਕਾਂ ਨੂੰ ਦੁੱਧ ਹੋ ਗਿਆ। ਹੁਣ ਵਾਹਿਗੁਰੂ ਜੀ ਕਿਰਪਾ ਨਾਲ ਤਰਸੇਮ ਨੇ ਇੱਕ ਮੱਝ ਹੋਰ ਲੈ ਲਈ, ਦੋ ਮੱਝਾਂ ਲੈ ਲਈਆਂ। ਤੇ ਪਰ ਜਿਹੜੀ ਉਹ ਮੱਝ ਦੀ ਘਾਟ ਹੁੰਦੀ ਆ ਹਨਾ, ਉਹ ਪੂਰੀ ਨਹੀਂ ਹੋਣ ਵਾਲੀ ਹੁੰਦੀ ਇਹ। ਤੇ ਤੁਹਾਨੂੰ ਪਤਾ ਹੀ ਹੈ ਫਸਲ ਨੂੰ ਵੀ ਵੱਡਾ ਕੰਮ ਹੁੰਦਾ ਜਿਹੜਾ ਮੱਝਾਂ ਦਾ ਹੁੰਦਾ, ਆਪਾਂ ਪਾਲਦੇ ਹਾਂ ਹਨਾ ਜਵਾਕਾਂ ਵਾਂਗੂ। ਤੇ ਲੋ ਜੀ, ਆਪਾਂ ਕੱਟ ਲੈਣੇ ਭਿੰਡੀਆਂ। ਜਿਹੜੀਆਂ ਆਪਣੀਆਂ ਘਰ ਵਾਲੀਆਂ ਨੇ, ਉਹ ਆਪਾਂ ਥੋੜ੍ਹੀ ਜਿਹੀ ਮੋਟੀ ਕੱਟ ਲਾਂਗੇ, ਜਿਹੜੀ ਮੁੱਲ ਦੀ ਆ ਉਹ ਥੋੜ੍ਹੀ ਜਿਹੀ ਬਰੀਕ ਕੱਟ ਲਾਂਗੇ, ਕਿਉਂ ਘਰ ਦੀ ਭਿੰਡੀ ਹੁੰਦੀ ਹੈ ਜਿਹੜੀ, ਉਹ ਕੱਚੀ ਹੁੰਦੀ ਹੈ, ਉਹ ਛੇਤੀ ਬਣ ਜਾਂਦੀ ਹੈ, ਪੱਕ ਜਾਂਦੀ ਹੈ। ਜਿਹੜੀ ਮੁੱਲ ਦੀ ਹੁੰਦੀ ਹੈ, ਉਹ ਪੱਕਣ ਨੂੰ ਵੀ ਟਾਈਮ ਲੱਗਦਾ ਉਹਨੂੰ। ਚਲੋ ਜੀ, ਆਪਾਂ ਭਿੰਡੀਆਂ ਦੀ ਸਬਜ਼ੀ ਤਿਆਰ ਕਰ ਲਈਏ, ਫਿਰ ਆਪਾਂ ਰਹਿੰਦੇ ਕੰਮ ਕਰਦੇ ਹਾਂ। ਕੰਮ ਬਸ ਜੀ ਨਹੀਂ ਕਰਦਾ ਕੰਮ ਨੂੰ, ਅਣਸਰਦੇ ਦਾ ਸਰਨਾਮ ਆ ਹਨਾ। ਸੁਰਤੀ ਤਾਂ ਉੱਧਰ ਹੀ ਪਈ ਆ ਮੱਝ ਕੰਨੀ।
ਲੋ ਜੀ, ਆਪਾਂ ਕੱਪੜੇ ਧੋ ਦਿੱਤੇ ਨੇਗੇ, ਬਾਕੀ ਸਰਫ 'ਚ ਆਪਾਂ ਪਾ ਦਾਂਗੇ ਦੂਜੇ। ਟੈਨਸ਼ਨ 'ਚ ਕੰਮ ਨੂੰ ਵੀ ਨਹੀਂ ਜੀ ਕਰਦਾ, ਬੋਲਣ ਨੂੰ ਵੀ ਨਹੀਂ ਜੀ ਕਰਦਾ, ਟੈਨਸ਼ਨ ਹੁੰਦੀ ਹੈ ਨਾ ਬੰਦੇ ਨੂੰ। ਲੋ, ਜਿਹੜਾ ਟਾਈਮ ਹੈ ਦੁਪਹਿਰ ਦਾ ਗਾ ਤੇ ਮੈਂ ਸੂਟ ਸਿਲਾਈ ਕਰਨ ਦਿੱਤਾ ਹੋਇਆ ਸੀ, ਆ ਕੁੜੀਆਂ ਪਵਾ ਕੇ ਦੇਖਣਾ ਸੀ, ਵਧੀਆ ਸਿਮਤਾ ਹੋਇਆ ਉਹ, ਪਰ ਹਜੇ ਫਿਟਿੰਗ ਵਾਲੀ ਸਿਉਣੀ ਲਾਈ ਹੈ, ਹਜੇ ਰਹਿੰਦਾ ਗਾ ਅੱਧ ਵਿਚਾਲਾ। ਫਿਰ ਗੁਆਂਢ 'ਚ ਹੀ ਹੈ, ਫਿਰ ਪਵਾ ਕੇ ਮੇਰੀ ਮੰਮੀ ਫੜਾ ਦਿੰਦੀ, ਪਾ ਕੇ ਦੇਖ ਲੈ ਵੀ ਜੇ ਬਾਲ ਘੱਟ ਹੋਈ ਮੈਂ ਸੈੱਟ ਕਰ ਦੂੰਗੀ। ਪੁੱਤ, ਬਾਲ ਘੱਟ ਨਹੀਂ ਹੈਗੀ, ਸਾਰਾ ਸੈੱਟ ਆ, ਠੀਕ ਆ। ਤੇ ਆਹ ਕੁੜੀ ਦਾ ਤਾਇਆ ਗਿਆ ਸੀ ਸਰਦਾਰ ਜੀ ਹੋਰਾਂ ਨਾਲ ਇੱਥੇ ਆਪਣਾ ਹੇਮਕੁੰਟ ਸਾਹਿਬ, ਇਹ ਵੀਡੀਓ ਦੇਖਣ ਲੱਗ ਗਈ ਹੈ ਨਾ। ਜੇ ਤੁਸੀਂ ਵੀ ਨਹੀਂ ਦੇਖੀ ਹੇਮਕੁੰਟ ਵਾਲੀ ਵੀਡੀਓ, ਤੁਸੀਂ ਦੇਖ ਲਿਓ। ਤੇ ਆਪਾਂ ਪਾਈ ਸੀ 25 ਤਰੀਕ ਨੂੰ, ਕੱਲ੍ਹ 25 ਤਰੀਕ ਸੀਗੀ, 10 ਵਜੇ ਪਾਈ ਸੀ ਸਵੇਰੇ। ਤੇ ਹੁਣ ਆਪਣੇ ਕੱਪੜੇ ਰਹਿੰਦੇ ਨੇਗੇ ਲਾਹੁਣ ਵਾਲੇ, ਤਾਰਾਂ ਤੋਂ ਸੁੱਕੇ ਪਏ ਨੇ, ਕੁਛ ਸੁੱਕੇ ਸੁੱਕੇ ਲਾਹ ਲਏ ਸੀ ਪਹਿਲਾਂ ਤੇ ਕੁਛ ਹੁਣ ਲਾਹੁਣ ਵਾਲੇ ਪਏ ਨੇ, ਪ੍ਰੈਸ ਕਰਨ ਵਾਲੇ ਪਏ ਨੇ ਤੇ ਪ੍ਰੈਸ ਕਰ ਦਿਆਂਗੇ, ਲਾਹ ਕੇ ਸਾਂਭ ਸੂੰਭ ਦਿਆਂਗੇ, ਲਾਹ ਕੇ ਕੱਪੜੇ ਲਿਆਉਣੇ ਲਾਹ ਕੇ। ਇਹ ਕੁੜੀਆਂ ਵੀਡੀਓ ਦੇਖਣ ਲੱਗ ਗਈਆਂ, ਬੀਬੀ ਕਹਿੰਦੀ ਤੇਰੇ ਤਾਊ ਵਾਲੀ ਵੀਡੀਓ ਦੇਖੀ ਨਹੀਂ। ਇਹ ਬੱਚੇ ਸਾਡੇ ਗੁਆਂਢ ਨੇ। ਆਹ ਤਾਂ ਗਿੱਲੇ ਹੋਣਗੇ ਇੱਧਰਲੀ ਸਾਈਡ ਵਾਲੇ ਤਾਂ, ਹਨਾ? ਮੇਰੇ ਵੀ ਗਿੱਲੇ ਨੇ।
ਬਾਹਲੇ ਕੱਪੜੇ ਹੋ ਜੂ, ਸਾਰਾ ਦਿਨ 1 ਵੱਜ ਗਿਆ, ਚਾਰ ਦੱਸਦੇ ਆ। ਸਾਡੇ ਤਾਂ ਮੇਰੇ ਤਾਂ ਕੰਮ ਹੀ ਲੁੱਟ ਗਿਆ, ਮੈਂ ਇਸ ਨੇ ਇਹੋ ਜਿਹਾ ਚਿੱਤ ਖਰਾਬ ਕਰ ਦਿੱਤਾ। ਆ ਤਾਂ ਉਧਰ ਟੰਗ ਦਾਂਗੇ, ਨਹਾਉਣਗੇ ਸਰਦਾਰ ਜੀ। ਗਏ ਹੋਏ ਨੇ ਭੂਆ ਜੀ ਕੋਲ, ਛੱਡਣ ਗਏ ਹੋਏ ਨੇ ਫੁੱਫੜ ਨੂੰ ਅੱਜ। ਬੈਡਾਂ ਬੁੱਡਾਂ ਦੀ ਚਾਦਰ ਹੋ ਗਈ ਅੱਜ ਧੋਣ ਵਾਲੀ, ਵੱਧ ਗਿਆ ਕੰਮ।
ਆ ਭਾਂਡੇ ਕੀ ਹੈ ਤੇ ਮਾਂਜਣ ਵਾਲੇ?
ਹੈਂ?
ਸੁਖਮਨ।
ਇਹ ਮੈਂ ਸੁਖਮਨ ਨੇ ਰੋਟੀ ਖਾਧੀ ਲੇਟ ਆ ਕੇ, ਉਹ ਹੋਣੀ ਉਹ ਤੋਂ ਪਹਿਲਾਂ ਤਾਂ ਖਾ ਮਾਂਜੇ ਗਏ ਸੀਗੇ।
ਮਾਰ ਕੇ ਸਾਰੇ ਮਾਰ ਕੇ।
12 ਵਜੇ ਰੋਟੀ ਖਾਧੀ ਉਹਨੇ। ਹਾਂ, ਬਾਥਰੂਮ ਟੰਗ ਕੇ ਆਉਂਗੀ ਫਿਰ ਕੱਪੜੇ ਆ ਸਾਂਭਦਾ ਇਹਨਾਂ ਨੇ ਕਰਦਾ ਤਾਇਆ। ਹਾਂ, ਧੁੱਪ ਚੋਦੂ ਨਾ ਤਾਂ ਕੱਪੜੇ ਧੁੱਪ ਬਿਨਾਂ ਸੁੱਕਦੇ ਨੇ, ਸਿੱਲਾ ਜਿਹਾ ਮੌਸਮ ਹੋਇਆ ਪਿਆ। ਮਿਰਚਾਂ ਕਿੰਨੀਆਂ ਲਾ ਰਹੀਆਂ ਇਹ ਤਾਂ ਗਿੱਲੇ ਪਏ ਨੇ ਮਿਰਚਾਂ। ਬੀਬੀ ਆ ਫਰਿੱਜ ਚ ਦੱਬ ਦੇ। ਬਾਹਲੀ ਬਰਫ਼ ਜੰਮਦੀ ਹੈ ਫਰਿੱਜ 'ਚ ਉਦੋਂ, ਬਹੁਤ ਹੀ ਜ਼ਿਆਦਾ ਬਰਫ਼ ਜੰਮਦੀ। ਆ ਦੇਖੋ, ਕਿਹਦੇ ਕਿਹਦੇ ਘਰ ਵਾਲੇ ਨੀ ਵਾਲ ਕੱਢਦੇ ਕੰਘਿਆਂ ਚੋਂ। ਆ ਦੇ ਮੇਰਾ ਘਰ ਵਾਲਾ ਸਿਰ ਵਾਹ ਕੇ ਗਿਆ, 12 ਵਜੇ ਇੱਕ ਨਹੀਂ ਪਾਇਆ ਕੰਘੇ। ਗੁਰਮਨ, ਤੇਰਾ ਸਿਰ ਸੁੱਕ ਗਿਆ? ਜੂੜਾ ਮਿਲਿਆ ਤੇ ਤਾਂ ਹੁਣੀ ਖੋਲਿਆ ਹੋਊਗਾ ਨਾ। ਨਾ ਪੁੱਤ ਨੂੰ ਸੁਕਾ, ਆਏ ਨਹੀਂ ਫਿਰ ਕੰਮਾਂ ਦਾ ਟਾਈਮ ਹੋ ਜਾਊਗਾ। ਸਿਰ ਸੁਕਾ ਲੈ। ਪਤਾ ਨਹੀਂ ਕੀ ਗੱਲ ਆ ਜੀ, ਹਨਾ, ਕੋਈ ਨਾ ਤਾਂ ਕੰਮ ਔੜੇ ਨਾ ਗੱਲ ਔੜੇ ਮੱਝ ਦਾ ਕਰਕੇ। ਤੇ ਐ ਬਸ ਸੋਚ ਜਿਹੀ ਲੱਗੀ ਪਈ ਹੈਗੀ, ਹੁਣ ਤਾਂ ਚੱਟੀ ਜਾਂਦੀ ਹੈ ਕੱਟੀ ਵੀ ਇਹ ਠੀਕ ਹੋ ਜੇ। ਸਾਰਿਆਂ ਦੀ ਅਰਦਾਸਾਂ ਲੱਗਣਗੀਆਂ, ਹਨਾ, ਠੀਕ ਹੀ ਹੋਊ। ਭੈਣਾਂ ਵੀ ਕਰਦੀਆਂ ਨੇ ਅਰਦਾਸਾਂ, ਵੀਰ ਵੀ ਕਰਦੇ ਨੇ, ਆਪ ਵੀ ਕਰ ਦਿਆਂਗੇ। ਆ ਬਾਲ ਨਾ ਉੱਡ ਜਾਣ, ਫਿਰ ਮੈਂ ਉਹ ਡੱਬੇ 'ਚ ਪਾਉਂਗੀ ਮੈਂ ਕੰਘਾ ਕਰਾ ਕੇ। ਦਾਲ ਤਾਂ ਅੱਜ ਮੂੰਗੀ ਬਣਾ ਲਾਂਗੇ ਵੀ, ਹਨਾ। ਥੱਕੇ ਪਿਆ ਸੱਚੀ, ਨਹੀਂ ਤਾਂ ਉਹੀ ਗੱਲ ਹੈ, ਸਾਡੇ ਤਾਂ ਮੈਸ ਨਹੀਂ, ਸਾਰੇ ਪਰਿਵਾਰ ਦਾ ਮੂਡ ਖਰਾਬ ਕਰ। ਕੀ ਕਰੀਏ?
ਬਹੁਤ ਔਖਾ ਹੋਇਆ। ਚਲੋ ਜੀ, ਪਤਾ ਹੈ ਕਰ ਦਈਏ, ਫਿਰ ਮਿਲਦੇ ਆਂਗੇ ਬਾਅਦ ਦੇ ਵਿੱਚ। ਲਿਆਓ ਇੱਥੇ ਆ, ਮੈਂ ਲਿਆਓ ਦੁੱਧ ਵਾਲੀ। ਆਹੋ ਬੰਨ੍ਹਦੀ ਹੈ ਪਹਿਲਾਂ। ਲੋ ਜੀ, ਆਪਣਾ ਕੰਮ ਵੱਜਣਾ ਟਾਈਮ ਹੋ ਗਿਆ, 3 ਵੱਜ ਗਏ। ਹੁਣ ਨਾ ਦਿਨਾਂ ਦੇ ਹਿਸਾਬ ਨਾਲ ਥੋੜਾ 3 ਵਜੇ ਬੰਨਿਆ ਕਰਾਂਗੇ। ਅੱਗੇ ਮੈਂ ਬੰਨ੍ਹਦੀ 4 ਵਜੇ, 3:45। ਹੁਣ ਥੋੜਾ ਜਿਹਾ ਦਿਨਾਂ ਦਾ ਫਰਕ ਪੈ ਗਿਆ। ਤੇ ਹੁਣ ਆਪਾਂ ਬੰਨਾਂਗੇ ਜੀ। ਚੱਲ। ਕੱਟੀ ਵੀ ਤੰਗ ਤੰਗ ਕਰਦੀ ਆ ਉਹ। ਮੈਂ ਤਾਂ ਹੀ ਖੁੱਲੀ ਬੰਨੀ ਸੀ, ਮੈਂ ਕਿਹਾ ਤੰਗ ਕਰੂ ਆਪੇ ਕਰੂ। ਅਰੇ ਅਰੇ ਆ ਜਾ, ਇੱਧਰ ਹੋ ਜਾ ਕੁੜੀਏ।
ਹੁਣ ਤਾਂ ਨਹੀਂ ਮੂੰਗਫਲੀ ਖਾਣੀ।
ਹਜੇ ਤਾਂ ਬਾਹਲੀ
ਮੈਨੂੰ ਕਹਿੰਦਾ ਕੇਲੇ ਖਵਾ ਦੇ ਉੱਥੇ ਜਾਣਾ।
ਕੇਲੇ ਢੱਡਰੀਆਂ ਤੋਂ ਲਿਆਇਓ। ਖਾਵਾ ਖਾਊ ਕਿਵੇਂ ਇਹ?
ਬਸ ਕਹਿੰਦੇ ਮੂੰਹ ਖੋਲ ਕੇ ਧਰ ਦੇ, ਛਿੱਲ ਕੇ ਉਹਦੀ ਮਲ ਦੇ।
ਹੈਂ?
ਐਂ ਖਾ ਲੂਗੀ ਜਿਵੇਂ ਜਵਾਕਾਂ ਨੂੰ ਖਵਾਉਣੇ ਹੁੰਦੇ।
ਫਿਰ ਕੇਲੇ ਲਿਆ ਕੇ ਖਵਾ ਦੀ ਇਹਨੂੰ ਕੱਟੀ ਨੂੰ। ਫੜ। ਪਹਿਲਾਂ ਤਾਂ ਇਹ ਥੱਲੇ ਮਾਂਜਾ ਮਾਰਾਂਗੇ, ਹੁਣ ਸਫਾਈ ਕਰਾਂਗੇ। ਫੜ। ਕਿਉਂ ਗੋਹਾ ਮੈਂ ਕਰਨ ਸਾਰ ਮਾਰ ਗੇੜਾ ਦੇ ਦਿੰਦੀਆਂ ਨੇ ਕਰਨ ਸਾਰ। ਹਟ ਹਟ।
ਮੈਂ ਤਾਂ ਫਿਰ ਕਹਾਂ ਪੈਂਦਾ ਨੇ, ਮੇਰਾ ਤੇ ਕੁੱਲੜ ਕੁੱਲੜ ਲਾ ਦੂੰ।
ਕਿਉਂ?
ਅੱਜ ਤੋਂ ਹੋਰ ਮੈਂ ਤਾਂ ਇੱਥੇ ਬਹੁਤ ਔਖਾ ਸੀ ਯਾਰ। ਆ ਦੇਖੀ ਕਿੱਥੇ ਖੜੀ ਹੈ।
ਇੱਥੇ ਬਣੀ ਕਣੀ ਖੜੀ ਹੈ ਜੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਆਪਣੇ ਬਹੁਤ ਸਾਰੇ ਕੰਮ ਪਏ ਨੇ, ਹੁਣ ਫਟਾਫਟ ਕਰਦੇ ਆਂ। ਅੱਜ ਵਾਲੀ ਵੀਡੀਓ the and ਇੱਥੇ ਕਰਦੇ ਆਂ। ਮੱਝਾਂ ਬੰਨ੍ਹ ਦਿੱਤੀਆਂ, ਹੁਣ ਆਪਾਂ ਕਰਦੇ ਆਂ ਅਗਲੇ ਕੰਮ ਰਹਿੰਦੇ।
ਉਹਨਾਂ ਨੂੰ ਹੋ ਜਾ।
ਤੇ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦਾ ਇੱਥੇ ਐਂਡ।
ਉਰੇ ਹੋ ਜਾ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।